ਜੇ ਮੈਂ ਤੁਹਾਨੂੰ ਇਹ ਕਹਾਂ ਕਿ ਜਿਹੜਾ internet ਅੱਜ ਪੂਰੀ ਦੁਨੀਆ ਯੂਜ਼ ਕਰ ਰਹੀ ਆ, ਜਿਹੜੇ internet ਤੋਂ ਬਿਨਾਂ ਕੋਈ ਵੀ ਕੰਮ ਅੱਜ ਦੀ ਤਰੀਕ ਦਾ ਪੋਸੀਬਲ ਨਹੀਂ ਹੈ, ਤੇ telecommunication three G, four G, five G, video chatting, ਇਹ ਸਾਰਾ ਕੁਝ, ਇਹ ਸਾਰੇ ਕੁਝ ਦਾ ਜਨਮਦਾਤਾ ਇੱਕ ਨਰਿੰਦਰ ਸਿੰਘ ਨਾਮ ਦਾ ਇਨਸਾਨ ਆ, ਜਿਹਦਾ ਜਨਮ ਹੁੰਦਾ ਮੋਗੇ। ਤਾਂ ਤੁਸੀਂ ਹੋ ਸਕਦਾ ਮੇਰੇ ਉੱਤੇ ਹੱਸੋ ਤੇ ਇਹ ਕਹੋ ਕਿ ਇਹ ਬੰਦਾ ਪੂਰੀ ਤਰ੍ਹਾਂ ਦੇ ਨਾਲ ਝੂਠ ਬੋਲ ਰਿਹਾ, ਪਰ ਇਹੀ ਸੱਚਾਈ ਆ। ਪੂਰੀ ਦੁਨੀਆ ਦੇ ਵਿੱਚ ਡਾਕਟਰ ਨਰਿੰਦਰ ਸਿੰਘ ਕਪਾਨੀ ਨੂੰ internet ਦਾ ਜਨਮਦਾਤਾ ਕਿਹਾ ਜਾਂਦਾ। ਤੇ ਅੱਜ ਦਾ ਆਪਣਾ ਵੀਡੀਓ ਹੈਗਾ ਇਸੇ ਹੀ ਸਾਇੰਸਦਾਨ ਦੇ ਨਾਲ ਰਿਲੇਟਡ, ਜਿਹਨੂੰ ਹੌਲੀ-ਹੌਲੀ ਕਰਕੇ ਸਮਾਂ ਪਾ ਕੇ ਸਾਰੀ ਦੁਨੀਆ ਨੇ ਅਣਗੌਲਿਆ ਕਰਤਾ। ਨਰਿੰਦਰ ਸਿੰਘ ਹੋਣਾ ਦਾ ਜਨਮ ਹੁੰਦਾ ਇਕੱਤੀ ਅਕਤੂਬਰ ਉੱਨੀ ਸੌ ਛੱਬੀ ਨੂੰ ਮੋਗੇ। ਉਹਨਾਂ ਦੇ ਪਿਤਾ ਦਾ ਨਾਮ ਸੀ ਸੁੰਦਰ ਸਿੰਘ, ਮਾਤਾ ਦਾ ਨਾਮ ਸੀ ਕੁੰਦਨ ਕੌਰ। ਆਪਣੀ ਸਕੂਲ ਦੀ ਪੜ੍ਹਾਈ ਨਰਿੰਦਰ ਸਿੰਘ ਹੋਣੀ ਪੂਰੀ ਕਰਦੇ ਆ ਦੇਹਰਾਦੂਨ ਤੋਂ। ਦੇਹਰਾਦੂਨ ਤੋਂ ਸਕੂਲ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹ ਚਲੇ ਜਾਂਦੇ ਆ ਆਗਰੇ, ਤੇ ਇੱਥੋਂ ਆਗਰਾ ਯੂਨੀਵਰਸਿਟੀ ਤੋਂ, ਜਿਹਨੂੰ ਅੱਜ ਕੱਲ੍ਹ ਭੀਮ ਰਾਓ ਅੰਬੇਦਕਰ ਯੂਨੀਵਰਸਿਟੀ ਕਿਹਾ ਜਾਂਦਾ, ਉਹ ਆਪਣੀ ਗ੍ਰੈਜੂਏਸ਼ਨ ਪੂਰੀ ਕਰਦੇ ਆ। ਪਰ ਇਸੇ ਟਾਈਮ ਦੇ ਦੌਰਾਨ ਨਰਿੰਦਰ ਸਿੰਘ ਹੋਣਾ ਨੂੰ ਸਟਾਰਟਿੰਗ ਤੋਂ ਹੀ ਸਾਇੰਸ ਦੇ ਵਿੱਚ ਬਹੁਤ ਹੀ ਜ਼ਿਆਦਾ ਇੰਟਰਸਟ ਸੀ, ਤੇ ਆਪਣੀ ਡਿਗਰੀ ਕਰਨ ਦੇ ਦੌਰਾਨ ਉਹਨਾਂ ਨੂੰ ਇੱਕ ਖਾਸ ਤਰ੍ਹਾਂ ਦਾ ਇੰਟਰਸਟ ਪੈਦਾ ਹੋਇਆ ਲਾਈਟ ਦੇ ਬਾਰੇ ਦੇ ਵਿੱਚ, ਰੌਸ਼ਨੀ ਦੇ ਬਾਰੇ 'ਚ। ਕਾਲਜ ਤੋਂ ਘਰੇ ਆਉਣ ਤੋਂ ਬਾਅਦ ਉਹ ਅਲੱਗ-ਅਲੱਗ ਤਰ੍ਹਾਂ ਦੇ ਐਕਸਪੈਰੀਮੈਂਟ ਕਰਦੇ ਸੀ ਜਿਹਦੇ ਨਾਲ ਕਿ ਲਾਈਟ ਦੀ ਦਿਸ਼ਾ ਨੂੰ ਮੋੜਿਆ ਜਾ ਸਕਦਾ। ਤੁਸੀਂ ਬਿਲਕੁਲ ਸਹੀ ਸੁਣਿਆ, ਮੋਗੇ ਦੇ ਇੱਕ ਬਿਲਕੁਲ ਸਧਾਰਨ ਪਰਿਵਾਰ ਦੇ ਵਿੱਚ ਜਨਮ ਲੈਣ ਵਾਲਾ ਇੱਕ ਇਨਸਾਨ ਨਰਿੰਦਰ ਸਿੰਘ ਰੌਸ਼ਨੀ ਦੀ ਦਿਸ਼ਾ ਨੂੰ ਮੋੜਨ ਦੇ ਉੱਪਰ ਕੰਮ ਕਰ ਰਿਹਾ। ਇੱਕ ਦਿਨ ਆਪਣੀ ਯੂਨੀਵਰਸਿਟੀ ਦੇ ਵਿੱਚ ਇੱਕ ਕਲਾਸ ਦੇ ਵਿੱਚ ਉਹਨਾਂ ਦੇ ਇੱਕ ਟੀਚਰ ਜਦੋਂ ਕਲਾਸ ਦੇ ਵਿੱਚ ਇਹ ਕਹਿੰਦੇ ਆ ਕਿ ਰੌਸ਼ਨੀ ਦੀ ਜਿਹੜੀ ਡਾਇਰੈਕਸ਼ਨ ਆ, ਦਿਸ਼ਾ ਵਾ, ਉਹਨੂੰ ਕਦੇ ਵੀ ਮੋੜਿਆ ਨਹੀਂ ਜਾ ਸਕਦਾ, ਬਦਲਿਆ ਨਹੀਂ ਜਾ ਸਕਦਾ, ਤਾਂ ਨਰਿੰਦਰ ਸਿੰਘ ਜਿਹੜੇ ਪਹਿਲਾਂ ਹੀ ਇਹਦੇ ਉੱਪਰ ਕੰਮ ਕਰ ਰਹੇ ਆ ਪਿਛਲੇ ਕੁਝ ਟਾਈਮ ਤੋਂ, ਉਹ ਆਪਣੇ ਟੀਚਰ ਨੂੰ ਇਹ ਕਹਿੰਦੇ ਆ ਕਿ ਨਹੀਂ ਸਰ, ਇਹਨੂੰ ਮੋੜਿਆ ਜਾ ਸਕਦਾ ਵਾ। ਹੁਣ ਕਿਉਂਕਿ ਉਹ ਟੀਚਰ ਨੇ, ਇੱਕ ਵਿਦਿਆਰਥੀ ਦੁਆਰਾ ਉਹਨਾਂ ਦੀ ਗੱਲ ਨੂੰ ਕੱਟਿਆ ਜਾਣਾ ਉਹਨਾਂ ਨੂੰ ਪਸੰਦ ਨਹੀਂ ਆਉਂਦਾ, ਤਾਂ ਨਰਿੰਦਰ ਸਿੰਘ ਅੱਗਿਓਂ ਆਪਣੇ ਅਧਿਆਪਕ ਨੂੰ ਤਾਂ ਕੁਝ ਨਹੀਂ ਕਹਿੰਦੇ, ਪਰ ਉਸ ਦਿਨ ਉਹ ਮਨ ਦੇ ਵਿੱਚ ਇਹ ਧਾਰ ਲੈਂਦੇ ਆ ਕਿ ਇੱਕ ਦਿਨ ਮੈਂ ਦੁਨੀਆ ਨੂੰ ਇਹ ਚੀਜ਼ ਸਾਬਤ ਕਰਕੇ ਦਿਖਾਊਂਗਾ ਕਿ ਜਿਹੜੀ ਰੌਸ਼ਨੀ ਆ ਉਹਦੀ ਦਿਸ਼ਾ ਇੱਕ ਸਿੱਧੀ ਲਾਈਨ ਨਹੀਂ ਹੁੰਦੀ, ਉਹਨੂੰ ਵੀ ਮੋੜਿਆ ਜਾ ਸਕਦਾ। ਆਗਰੇ ਰਹਿੰਦੇ ਹੋਏ ਆਪਣੀ ਡਿਗਰੀ ਕਰਦੇ ਹੋਏ ਨਰਿੰਦਰ ਸਿੰਘ ਆਪਣਾ ਪੜ੍ਹਾਈ ਦਾ ਖਰਚਾ ਚੱਕਣ ਦੇ ਲਈ ਇੰਡੀਆ ਦੀ ਇੱਕ ਹਥਿਆਰਾਂ ਨੂੰ ਬਣਾਉਣ ਦੀ ਫੈਕਟਰੀ ਦੇ ਵਿੱਚ ਵੀ ਕੰਮ ਕਰਦੇ ਆ, ਤੇ ਆਗਰੇ ਯੂਨੀਵਰਸਿਟੀ ਤੋਂ ਆਪਣੀ ਡਿਗਰੀ ਕੰਪਲੀਟ ਕਰਨ ਤੋਂ ਬਾਅਦ ਉਹ ਆਪਣਾ ਰੁਖ ਕਰਦੇ ਆ ਇੰਗਲੈਂਡ ਵੱਲ ਦਾ, ਜਿੱਥੇ ਉਹਨਾਂ ਨੂੰ ਰਾਇਲ ਸੁਸਾਇਟੀ ਇੰਪੀਰੀਅਲ ਕਾਲਜ, ਜਿਹੜਾ ਕਿ ਉਸ ਟਾਈਮ ਦੇ ਉੱਪਰ ਤੇ ਅੱਜ ਵੀ ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ ਕਾਲਜ ਆ ਆਪਣੀ ਬਹੁਤ ਹੀ ਵਧੀਆ ਐਜੂਕੇਸ਼ਨ ਲਈ, ਉੱਥੇ ਉਹਨਾਂ ਨੂੰ ਦਾਖਲਾ ਮਿਲ ਜਾਂਦਾ। ਇੰਗਲੈਂਡ ਪਹੁੰਚਣ ਤੋਂ ਬਾਅਦ ਪਹਿਲੀ ਵਾਰੀ ਨਰਿੰਦਰ ਸਿੰਘ ਹੁਣਾਂ ਨੂੰ ਇਹ ਪਤਾ ਲੱਗਦਾ ਕਿ ਜਿਹੜੀ ਚੀਜ਼ ਦੇ ਉੱਪਰ ਉਹ ਕੰਮ ਕਰ ਰਹੇ ਆ ਤਾਂ ਉਹਦੇ ਵਿੱਚ ਉਹ ਇਕੱਲੇ ਹੀ ਨਹੀਂ ਹੈਗੇ, ਯੂਰਪ ਦੇ ਬਹੁਤ ਸਾਰੇ ਲੋਕ, ਬਹੁਤ ਵੱਡੇ ਵੱਡੇ ਸਾਇੰਸਦਾਨ ਇਸੇ ਪ੍ਰੋਜੈਕਟ ਦੇ ਉੱਪਰ ਕੰਮ ਕਰ ਰਹੇ ਆ ਕਿ ਕਿਸੇ ਤਰ੍ਹਾਂ ਦੇ ਨਾਲ ਰੋਸ਼ਨੀ ਦੀ ਦਿਸ਼ਾ ਨੂੰ ਬਦਲਿਆ ਜਾਵੇ। ਤੇ ਪੂਰੀ ਦੁਨੀਆ ਦੇ ਵਿੱਚ ਇਸ ਕੰਮ ਨੂੰ ਕਰਨ ਵਾਲੇ ਸਭ ਤੋਂ ਮੋਹਰੀ ਵਿਅਕਤੀਆਂ ਦੇ ਵਿੱਚ ਇੱਕ ਹੁੰਦੇ ਆ ਸਾਇੰਸਦਾਨ ਹੈਰੋਲਡ ਹੌਪਕਿੰਸ। ਨਰਿੰਦਰ ਸਿੰਘ ਜਦੋਂ ਹੀ ਇਹ ਨਾਮ ਸੁਣਦੇ ਆ, ਹੁਣ ਇਹ ਦੋ ਇਨਸਾਨ ਨੇ, ਦੋਨਾਂ ਨੂੰ ਸਾਇੰਸ ਦੇ ਨਾਲ ਬਹੁਤ ਜ਼ਿਆਦਾ ਲਗਾਵ ਆ, ਤਾਂ ਇੱਕ ਇਹੋ ਜਿਹੀ ਜੋੜੀ ਬਣਦੀ ਆ ਜਿਹੜੀ ਅਗਲੇ ਕੁਝ ਸਾਲਾਂ ਦੇ ਵਿੱਚ ਇੱਕ ਇਹੋ ਜਿਹਾ ਕੰਮ ਪੂਰਾ ਕਰ ਦੂਗੀ ਜਿਹਦੇ ਨਾਲ ਹਮੇਸ਼ਾ ਦੇ ਲਈ ਦੁਨੀਆ ਦੇ ਕੰਮ ਕਰਨ ਦੇ ਤਰੀਕੇ ਬਦਲ ਜਾਣਗੇ। ਇਹ ਗੱਲ ਹੈ ਉੱਨੀ ਸੌ ਬਵੰਜਾ ਦੀ। ਹੁਣ ਆ ਜਾਂਦਾ ਸਾਲ ਉੱਨੀ ਸੌ ਚੁਰੰਜਾ। ਪੂਰੇ ਦੋ ਸਾਲ ਹੈਰੋਲਡ ਹੌਪਕਿੰਸ ਤੇ ਨਰਿੰਦਰ ਸਿੰਘ ਇਹ ਦੋਨੇ ਜਾਣੇ ਇਸੇ ਪ੍ਰੋਜੈਕਟ ਤੇ ਕੰਮ ਕਰਦੇ ਆ ਤੇ ਉੱਨੀ ਸੌ ਚੁਰੰਜਾ ਦੇ ਵਿੱਚ ਦੁਨੀਆ ਦੇ ਸਾਹਮਣੇ ਇੱਕ ਇਹੋ ਜਿਹੀ ਚੀਜ਼ ਪੇਸ਼ ਕਰਦੇ ਆ, ਫਲੈਕਸੀਬਲ ਗਲਾਸ ਫਾਈਬਰਸ, ਜਿਨ੍ਹਾਂ ਨੂੰ ਨੰਗੀ ਅੱਖ ਨਾਲ ਤਾਂ ਬਿਲਕੁਲ ਹੀ ਨਹੀਂ, ਈਵਨ ਕਿ ਬਹੁਤ ਵੱਡੀਆਂ ਵੱਡੀਆਂ ਮਸ਼ੀਨਾਂ ਦੇ ਨਾਲ ਹੀ ਦੇਖਿਆ ਜਾ ਸਕਦਾ, ਇੰਨਾ ਕੁ ਸੂਖਮ ਉਹ ਪਾਰਟੀਕਲ ਆ। ਤਾਂ ਫਲੈਕਸੀਬਲ ਗਲਾਸ ਫਾਈਬਰਸ ਦੀਆਂ ਹਜ਼ਾਰਾਂ ਟੁਕੜਿਆਂ ਨੂੰ ਇਹ ਜੋੜੀ ਇੱਕ ਦੂਸਰੇ ਦੇ ਨਾਲ ਜੋੜ ਦਿੰਦੀ ਆ ਪੂਰੀ ਤਰ੍ਹਾਂ ਦੇ ਨਾਲ, ਤੇ ਇੱਥੋਂ ਜਨਮ ਹੁੰਦਾ ਫਾਈਬਰ ਆਪਟਿਕਸ ਦੀ ਟੈਕਨੋਲੋਜੀ ਦਾ, ਜਿਹਦੇ ਤੋਂ ਅੱਗੇ ਜਾ ਕੇ internet, ਕਮਿਊਨੀਕੇਸ਼ਨ, ਮੋਬਾਈਲ ਫੋਨਸ, ਅੱਜ ਜਿੰਨੇ ਵੀ ਹਥਿਆਰਾਂ ਦੇ ਵਿੱਚ, ਰਡਾਰਸ ਦੇ ਵਿੱਚ ਟੈਕਨੋਲੋਜੀ ਵਰਤੀ ਜਾਂਦੀ ਆ ਉਹ, ਤੇ ਹੋਰ ਪਤਾ ਹੀ ਨਹੀਂ ਕਿੱਥੇ ਕਿੱਥੇ ਇਹ ਸਭ ਕੁਝ ਯੂਜ਼ ਹੁੰਦਾ। ਤੇ ਇਹੀ ਉਹ ਦਿਨ ਸੀ ਜਿਸ ਦਿਨ ਨਰਿੰਦਰ ਸਿੰਘ ਹੋਣਾਂ ਨੂੰ ਇੱਕ ਇਹੋ ਜਿਹਾ ਨਾਮ ਮਿਲਦਾ ਜਿਹਦੇ ਨਾਲ ਉਹ ਹਮੇਸ਼ਾ ਦੇ ਲਈ ਜਾਣੇ ਜਾਣਗੇ, ਤੇ ਉਹ ਨਾਮ ਹੈਗਾ father of fibre optics. Fibre optics ਜਾਂ ਆਪਾਂ ਸਿੱਧਾ ਹੀ ਕਹਿ ਲਈਏ ਕਿ internet ਦਾ ਜਨਮਦਾਤਾ। ਸਾਲ ਉੱਨੀ ਸੌ ਪਚਵੰਜਾ ਦੇ ਵਿੱਚ ਨਰਿੰਦਰ ਸਿੰਘ ਬਣ ਜਾਂਦੇ ਆ ਡਾਕਟਰ ਨਰਿੰਦਰ ਸਿੰਘ, ਕਿਉਂਕਿ ਇਸ ਸਾਲ ਉਹ ਆਪਣੀ ਪੀ ਐਚ ਡੀ ਦੀ ਪੜ੍ਹਾਈ ਪੂਰੀ ਕਰ ਲੈਂਦੇ ਆ। ਹੁਣ ਅਗਲੇ ਦਸ ਸਾਲ ਪਚਵੰਜਾ ਤੋਂ ਲੈ ਕੇ ਪੈਂਹਠ ਤੱਕ doctor Narinder Singh Kapany fibre optics ਦੇ ਨਾਲ ਰਿਲੇਟਡ ਬਹੁਤ ਜ਼ਿਆਦਾ ਕੰਮ ਕਰਦੇ ਆ। ਤਕਰੀਬਨ ਉਨਾਹਠ ਪੇਪਰ ਪਬਲਿਸ਼ ਕਰਦੇ ਆ ਆਪਣੇ ਫਾਈਬਰ ਆਪਟਿਕਸ ਦੇ ਨਾਲ ਰਿਲੇਟਡ। ਪਰ ਸਭ ਤੋਂ ਪਹਿਲਾਂ ਜਿਹੜਾ ਆਪਣਾ ਪੇਪਰ ਉਹ ਪਬਲਿਸ਼ ਕਰਦੇ ਆ, ਉਹ ਕਰਦੇ ਆ ਇਟਲੀ ਦੇ ਸ਼ਹਿਰ ਫਲੋਰੈਂਸ ਦੇ ਵਿੱਚ। ਤੇ ਜਿਸ ਦਿਨ ਉੱਥੇ ਆਪਣੀ ਇਸ ਖੋਜ ਦੇ ਬਾਰੇ ਦੇ ਵਿੱਚ ਹੋਰ ਸਾਇੰਸਦਾਨਾਂ ਨੂੰ ਦੱਸ ਰਹੇ ਹੁੰਦੇ ਆ, ਤਾਂ ਉੱਥੇ ਅਮਰੀਕਾ ਦੀ ਇੱਕ ਬਹੁਤ ਹੀ ਮਸ਼ਹੂਰ ਯੂਨੀਵਰਸਿਟੀ ਰੋਕੈਸਟਰ ਦੇ ਇੱਕ ਪ੍ਰੋਫੈਸਰ ਵੀ ਬੈਠ ਕੇ ਇਹ ਸਾਰਾ ਕੁਝ ਸੁਣ ਰਹੇ ਸੀ। ਭਾਸ਼ਣ ਖਤਮ ਹੁੰਦਾ ਤੇ ਇਹ ਪ੍ਰੋਫੈਸਰ ਉੱਠ ਕੇ ਮਿਲਦੇ ਆ ਡਾਕਟਰ ਨਰਿੰਦਰ ਸਿੰਘ ਕਪਾਨੀ ਨੂੰ ਤੇ ਉਹਨਾਂ ਨੂੰ ਆਫਰ ਕਰਦੇ ਆ ਕਿ ਤੁਸੀਂ ਇੰਗਲੈਂਡ ਨੂੰ ਛੱਡ ਕੇ ਅਮਰੀਕਾ ਆਓ ਤੇ ਉੱਥੇ ਆ ਕੇ ਆਪਣਾ ਇਹ ਕੰਮ ਅੱਗੇ ਜਾਰੀ ਕਰੋ।
ਫਾਈਬਰ ਆਪਟਿਕਸ ਦੇ ਉੱਪਰ ਉੱਨੀ ਸੌ ਪਚਵੰਜਾ ਤੋਂ ਉੱਨੀ ਸੌ ਪੈਂਹਠ ਤੱਕ ਦਾ ਹੋਇਆ ਕੰਮ, ਉੱਨੀ ਸੌ ਪੈਂਹਠ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ ਡਾਕਟਰ ਨਰਿੰਦਰ ਸਿੰਘ ਕਪਾਨੀ ਅਮਰੀਕਾ ਦੀਆਂ ਬਹੁਤ ਹੀ ਜ਼ਿਆਦਾ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਉਂਦੇ ਆ ਜਾਂ ਫਿਰ ਉਹਨਾਂ ਚੋਂ ਬਹੁਤ ਸਾਰੀਆਂ ਦੇ ਵਿੱਚ ਜਾ ਜਾ ਕੇ ਆਪਣੇ ਲੈਕਚਰ ਦਿੰਦੇ। ਇਸ ਟਾਈਮ ਤੱਕ ਸਾਇੰਸ, ਖੋਜਾਂ, ਟੈਕਨੋਲੋਜੀ ਦੀ ਦੁਨੀਆ ਦੇ ਵਿੱਚ ਪੱਛਮੀ ਦੇਸ਼ਾਂ ਦੇ ਵਿੱਚ ਡਾਕਟਰ ਨਰਿੰਦਰ ਸਿੰਘ ਕਪਾਨੀ ਦਾ ਨਾਮ ਇੱਕ ਬਹੁਤ ਹੀ ਜ਼ਿਆਦਾ ਵੱਡਾ ਨਾਮ ਬਣ ਚੁੱਕਿਆ ਸੀ। ਪਰ ਡਾਕਟਰ ਨਰਿੰਦਰ ਸਿੰਘ ਆਪਣੇ ਇਸ ਕੰਮ ਨੂੰ, ਆਪਣੀ ਇਸ ਖੋਜ ਨੂੰ ਸਿਰਫ ਇਹ ਨਹੀਂ ਚਾਹੁੰਦੇ ਸੀ ਕਿ ਉਹ ਕਿਤਾਬਾਂ ਤੱਕ ਹੀ ਰਹਿ ਜਾਵੇ, ਉਹ ਇਹ ਚਾਹੁੰਦੇ ਸੀ ਕਿ ਇਸ ਚੀਜ਼ ਦਾ ਪ੍ਰੈਕਟੀਕਲ ਯੂਜ਼ ਵੀ ਹੋਣਾ ਚਾਹੀਦਾ। ਤਾਂ ਇਸੇ ਕਾਰਨ ਉਹ ਆਪਣੀ ਇੱਕ ਆਪਟਿਕਸ ਟੈਕਨੋਲੋਜੀ ਨਾਮ ਦੀ ਕੰਪਨੀ ਖੋਲ੍ਹਦੇ ਆ। ਪਰ ਇੱਥੇ ਇੱਕ ਪ੍ਰੋਬਲਮ ਆ ਡਾਕਟਰ ਨਰਿੰਦਰ ਸਿੰਘ ਕਪਾਨੀ ਨੂੰ, ਕਿਉਂਕਿ ਉਹ ਇੱਕ ਪੜ੍ਹੇ ਲਿਖੇ ਇਨਸਾਨ ਸੀ ਤਾਂ ਉਹਨਾਂ ਨੂੰ ਟੈਕਨੋਲੋਜੀ ਬਾਰੇ ਪਤਾ ਸੀ, ਬਿਜ਼ਨਸ ਵਾਲੇ ਪੱਖ ਦੇ ਬਾਰੇ 'ਚ ਉਹਨਾਂ ਨੂੰ ਜ਼ਿਆਦਾ ਨੌਲੇਜ ਨਹੀਂ ਸੀ ਕਿ ਆਪਣੀ ਇਸ ਪ੍ਰੋਡਕਟ ਨੂੰ ਲੋਕਾਂ ਦੇ ਸਾਹਮਣੇ ਕਿਵੇਂ ਲੈ ਕੇ ਜਾਣਾ। ਤਾਂ ਇੱਥੇ ਉਹ ਆਪਣੀ ਟੀਮ ਦੇ ਵਿੱਚ ਬਿਜ਼ਨਸ ਪੱਖ ਨੂੰ ਦੇਖਣ ਦੇ ਲਈ ਲਿਆਉਂਦੇ ਆ ਇੱਕ ਇਹੋ ਜਿਹੇ ਇਨਸਾਨ ਨੂੰ ਜਿਹੜਾ ਅੱਗੇ ਜਾ ਕੇ ਅਮਰੀਕਾ ਦੀ ਸਿਲੀਕਨ ਵੈਲੀ ਦੇ ਵਿੱਚ ਸਭ ਤੋਂ ਜ਼ਿਆਦਾ ਨਾਮੀ ਗ੍ਰਾਮੀ ਹਸਤੀਆਂ ਦੇ ਵਿੱਚ ਸ਼ਾਮਲ ਹੋਣ ਵਾਲਾ ਸੀ। ਉਹ ਨਾਮ ਹੈ ਥਾਮਸ ਜੇ ਪਰਕਿੰਸ। ਪਰ ਹੁਣ ਦੋ ਬਹੁਤ ਵੱਡੀਆਂ ਸ਼ਖਸੀਅਤਾਂ, ਦੋ ਬਹੁਤ ਹੀ ਜ਼ਿਆਦਾ ਇੰਟੈਲੀਜੈਂਟ ਇਨਸਾਨ, ਪਰ ਇਹਦੇ ਨਾਲ ਕਿਤੇ ਨਾ ਕਿਤੇ ਆ ਜਾਂਦੀਆਂ ਨੇ ਆਪਸ ਦੇ ਵਿੱਚ ਕੁਝ ਕਲੈਸ਼ਸ, ਕੰਮ ਕਰਨ ਦੇ ਤਰੀਕੇ 'ਚ ਬਿਲਕੁਲ ਵੱਖਰੇ ਹੋਣਗੇ, ਕਿਉਂਕਿ ਇਹ ਇਨਸਾਨ ਉਸ ਤਰ੍ਹਾਂ ਦੇ ਹੁੰਦੇ ਆ ਕਿ ਜਿਨ੍ਹਾਂ ਨੂੰ ਆਪਣੀ ਕਾਬਲੀਅਤ ਦੇ ਉੱਪਰ ਬਹੁਤ ਜ਼ਿਆਦਾ ਵਿਸ਼ਵਾਸ ਹੁੰਦਾ ਤੇ ਉਹ ਕਿਸੇ ਹੋਰ ਦੀ ਗੱਲ ਸੁਣਨੀ ਨਹੀਂ ਚਾਹੁੰਦੇ। ਬਿਲਕੁਲ ਇਹੀ ਚੀਜ਼ ਹੁੰਦੀ ਆ ਇੱਥੇ ਇਸ ਜੋੜੀ ਦੇ ਨਾਲ, ਜਿੱਥੇ ਇਸ ਤੋਂ ਪਹਿਲਾਂ ਡਾਕਟਰ ਨਰਿੰਦਰ ਕਪਾਨੀ ਤੇ ਹੈਰੋਲਡ ਹੋਪਕਿੰਸ ਕਿਉਂਕਿ ਇੱਕੋ ਫੀਲਡ ਦੇ ਇਨਸਾਨ ਸੀ, ਉਹਨਾਂ ਦਾ ਕੰਮ ਆਪਸ ਦੇ ਵਿੱਚ ਬਹੁਤ ਹੀ ਵਧੀਆ ਚੱਲਿਆ। ਪਰ ਇੱਥੇ ਥਾਮਸ ਪਰਕਿੰਸ ਤੇ ਡਾਕਟਰ ਨਰਿੰਦਰ ਕਪਾਨੀ, ਇੱਕ ਜਣਾ ਪੜ੍ਹਾਈ ਲਿਖਾਈ ਦਾ ਮਾਹਰ ਆ, ਦੂਸਰਾ ਬਿਜ਼ਨਸ ਦਾ, ਤਾਂ ਇਸੇ ਕਾਰਨ ਵਿਚਾਰਾਂ ਦੇ ਮਤਭੇਦ ਬਹੁਤ ਜ਼ਿਆਦਾ ਵਾਰ ਹੁੰਦੇ ਆ। ਥਾਮਸ ਪਰਕਿੰਸ ਇਸ ਤੋਂ ਬਾਅਦ ਆਪਣੀਆਂ ਦਿੱਤੀਆਂ ਹੋਈਆਂ ਬਹੁਤ ਸਾਰੀਆਂ ਇੰਟਰਵਿਊਜ਼ ਦੇ ਵਿੱਚ ਇਹ ਕਹਿੰਦੇ ਆ ਕਿ ਅਕਸਰ ਸ਼ਾਮ ਨੂੰ ਜਦੋਂ ਅਸੀਂ ਬੈਠ ਕੇ ਕਿਤੇ ਸ਼ਰਾਬ ਪੀ ਰਹੇ ਹੁੰਨੇ ਆ ਤਾਂ ਸਾਡੇ ਆਪਸ ਦੇ ਵਿੱਚ ਬਹੁਤ ਹੀ ਜ਼ਿਆਦਾ ਤਿੱਖੇ, ਉੱਚੀ ਆਵਾਜ਼ ਵਾਲੇ ਇੱਕ ਦੂਸਰੇ ਦੇ ਨਾਲ ਤਲਖ ਕਲਾਮੀ ਹੁੰਦੀ ਆ। ਅਸਲ ਦੇ ਵਿੱਚ ਅਸੀਂ ਦੋਨੇ ਇੱਕ ਦੂਸਰੇ ਨੂੰ ਬਹੁਤ ਹੀ ਜ਼ਿਆਦਾ ਨਫ਼ਰਤ ਕਰਦੇ ਸੀ। ਅੱਗੇ ਥਾਮਸ ਪਰਕਿੰਸ ਇਹ ਵੀ ਲਿਖਦੇ ਆ ਕਿ ਮੈਨੂੰ ਅੱਜ ਵੀ ਡਾਕਟਰ ਨਰਿੰਦਰ ਕਪਾਨੀ ਦੇ ਨਾਲ ਇੰਨੀ ਨਫ਼ਰਤ ਆ ਕਿ ਜਦੋਂ ਮੈਂ ਮਰੂੰਗਾ ਤਾਂ ਇਹ ਕਹਿ ਕੇ ਜਾਊਂਗਾ ਕਿ ਮੇਰੀ ਕਬਰ ਦੇ ਉੱਪਰ ਸਪੈਸ਼ਲੀ ਲਿਖਿਆ ਜਾਵੇ ਆਈ ਸਟਿਲ ਹੇਟ ਹਿਮ, ਕਿ ਮੈਂ ਅੱਜ ਵੀ ਉਹਨੂੰ ਨਫ਼ਰਤ ਕਰਦਾ। ਪਰ ਚਲੋ ਇਹ ਤਾਂ ਉਹ ਗੱਲ ਸੀ ਕਿ ਦੋ ਬਹੁਤ ਵੱਡੀਆਂ ਸ਼ਖਸੀਅਤਾਂ ਦੇ ਆਪਸ ਦੇ ਵਿੱਚ ਕੁਝ ਮਤਭੇਦਾਂ ਦੀ। ਇਸ ਤੋਂ ਬਾਅਦ ਥਾਮਸ ਪਰਕਿੰਸ ਕੰਪਨੀ ਦੇ ਬੋਰਡ ਦੇ ਮੈਂਬਰਾਂ ਨੂੰ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਨੂੰ ਚੁਣਨ ਦੇ ਲਈ ਕਹਿੰਦੇ ਆ ਤੇ ਕੰਪਨੀ ਦੇ ਬੋਰਡ ਦੇ ਮੈਂਬਰ ਜਿਹੜੇ ਕਿ ਸਾਰੇ ਦੇ ਸਾਰੇ ਭਾਵੇਂ ਖੁਦ ਵੀ ਗੋਰੇ ਸੀ, ਪਰ ਉਹ ਸਾਰੇ ਥਾਮਸ ਪਰਕਿੰਸ ਦੀ ਥਾਂ ਦੇ ਉੱਪਰ ਡਾਕਟਰ ਨਰਿੰਦਰ ਕਪਾਨੀ ਨੂੰ ਚੁਣਦੇ ਆ, ਕਿਉਂਕਿ ਅਸਲ ਦੇ ਵਿੱਚ ਉਸ ਟੈਕਨੋਲੋਜੀ ਦੇ ਬਾਰੇ 'ਚ ਜਾਣਕਾਰੀ ਉਹਨਾਂ ਨੂੰ ਹੀ ਸੀ, ਉਹੀ ਇਸ ਟੈਕਨੋਲੋਜੀ ਦੇ ਜਨਮਦਾਤਾ ਸੀ।
ਥੋੜਾ ਜਿਹਾ ਵਾਪਸ ਪਿੱਛੇ ਚੱਲਦੇ ਹਾਂ, ਜਦੋਂ ਡਾਕਟਰ ਨਰਿੰਦਰ ਕਪਾਨੀ ਹਾਲੇ ਸਿਰਫ ਨਰਿੰਦਰ ਸਿੰਘ ਕਪਾਨੀ ਸੀਗੇ। ਲੰਡਨ ਦੇ ਵਿੱਚ ਪੜ੍ਹਾਈ ਦੇ ਦੌਰਾਨ ਇਹਨਾਂ ਦੀ ਮੁਲਾਕਾਤ ਹੁੰਦੀ ਹੈ ਸਤਿੰਦਰ ਕੌਰ ਨਾਮ ਦੀ ਇੱਕ ਲੜਕੀ ਦੇ ਨਾਲ, ਜਿਹੜੀ ਇਹਨਾਂ ਦੀ ਤਰ੍ਹਾਂ ਹੀ ਲੰਡਨ ਦੇ ਵਿੱਚ ਪੜ੍ਹਾਈ ਕਰਨ ਦੇ ਲਈ ਗਈ ਹੁੰਦੀ ਆ ਤੇ ਉੱਥੇ ਆਰਟਸ, ਲਿਟਰੇਚਰ ਤੇ ਡਾਂਸਿੰਗ ਦੀਆਂ ਕਲਾਸਾਂ ਲੈ ਰਹੇ ਹੁੰਦੇ ਆ। ਦੋਨੇ ਇੱਕ ਦੂਸਰੇ ਨੂੰ ਮਿਲਦੇ ਆ ਤੇ ਵਿਆਹ ਦੇ ਬੰਧਨ ਦੇ ਵਿੱਚ ਬੱਝ ਜਾਂਦੇ ਆ। ਸਿਲੀਕਨ ਵੈਲੀ, ਜਿੱਥੋਂ ਅਮਰੀਕਾ ਦਾ ਸਾਰੇ ਦਾ ਸਾਰਾ ਟੈਕਨੋਲੋਜੀ ਦੇ ਨਾਲ ਰਿਲੇਟਡ ਕੰਮ ਚੱਲਦਾ ਵਾ, ਉੱਥੋਂ ਦੀ ਅਮਰੀਕਾ ਦੀ ਸਭ ਤੋਂ ਪਹਿਲੀ ਵੈਂਚਰ ਕੈਪੀਟਲ ਕੰਪਨੀ ਦੇ ਨਰਿੰਦਰ ਕਪਾਨੀ ਚੀਫ ਐਗਜ਼ੈਕਟਿਵ ਆਫੀਸਰ ਵੀ ਰਹਿੰਦੇ ਆ। ਇਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਫਾਈਬਰ ਆਪਟਿਕਸ ਦੇ ਉੱਪਰ ਸਭ ਤੋਂ ਪਹਿਲੀ ਕਿਤਾਬ ਲਿਖਣ ਵਾਲੇ ਵੀ ਹੁੰਦੇ ਆ ਖੁਦ ਨਰਿੰਦਰ ਸਿੰਘ ਕਪਾਨੀ। ਪਰ ਡਾਕਟਰ ਨਰਿੰਦਰ ਸਿੰਘ ਕਪਾਨੀ ਸਿਰਫ ਸਾਇੰਸ ਦੇ ਹੀ ਇਨਸਾਨ ਨਹੀਂ ਸੀ। ਆਪਣੀ book The Man Who Bent the Light, ਉਹ ਇਨਸਾਨ ਜਿਹਨੇ ਰੋਸ਼ਨੀ ਦੀ ਦਿਸ਼ਾ ਨੂੰ ਮੋੜਤਾ, ਉਸ ਕਿਤਾਬ ਦੇ ਵਿੱਚ ਉਹ ਲਿਖਦੇ ਆ ਕਿ ਮੇਰੇ ਪਿਤਾ ਜੀ ਜਦੋਂ ਮੈਂ ਛੋਟਾ ਸੀ ਉਦੋਂ ਤੋਂ ਹੀ ਮੈਨੂੰ ਕਹਿ ਰਹੇ ਸੀ ਕਿ ਤੂੰ ਦੁਨੀਆ ਦੇ ਵਿੱਚ ਕਿਤੇ ਵੀ ਜਾਈਂ, ਪਰ ਆਪਣੇ ਵਿਰਸੇ ਨੂੰ ਕਦੇ ਵੀ ਨਾ ਭੁੱਲੀਂ। ਉਹੀ ਚੀਜ਼ ਡਾਕਟਰ ਨਰਿੰਦਰ ਸਿੰਘ ਕਪਾਨੀ ਪੱਲੇ ਬੰਨ੍ਹਦੇ ਆ ਤੇ ਪੂਰੀ ਦੁਨੀਆ ਦੇ ਵਿੱਚ ਅੱਜ ਵੀ ਸਿੱਖ ਆਰਟ ਦੇ ਨਾਲ ਰਿਲੇਟਡ ਸਭ ਤੋਂ ਜ਼ਿਆਦਾ ਕਲੈਕਟ ਕੀਤੀਆਂ ਹੋਈਆਂ ਚੀਜ਼ਾਂ ਡਾਕਟਰ ਨਰਿੰਦਰ ਸਿੰਘ ਕਪਾਨੀ ਹੁਣਾਂ ਦੇ ਆਪਣੇ ਨਿੱਜੀ ਮਿਊਜ਼ੀਅਮ ਦੇ ਵਿੱਚ ਨੇ, ਜਿਹਨੂੰ ਉਹ ਪੂਰੇ ਅਮਰੀਕਾ ਦੇ ਵਿੱਚ ਅਲੱਗ-ਅਲੱਗ ਮਿਊਜ਼ੀਅਮ ਦੇ ਵਿੱਚ ਸਿੱਖ ਆਰਟ ਦੀਆਂ ਇਹਨਾਂ ਚੀਜ਼ਾਂ ਦੀ ਪ੍ਰਦਰਸ਼ਨੀਆਂ ਆਮ ਹੀ ਉਹ ਕਰਦੇ ਰਹਿੰਦੇ ਸੀ। ਮੋਗੇ ਜਨਮ ਲੈਣ ਵਾਲਾ ਇੱਕ ਇਨਸਾਨ, ਸਧਾਰਨ ਪਰਿਵਾਰ ਦੇ ਵਿੱਚ ਜਨਮ ਲੈਣ ਵਾਲਾ ਇੱਕ ਇਨਸਾਨ ਸਾਇੰਸ ਦੀ ਦੁਨੀਆ ਦੇ ਵਿੱਚ ਇੰਨੀ ਕੁ ਤਰੱਕੀ ਕਰ ਲੈਂਦਾ, ਇੰਡੀਆ ਦੀਆਂ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਜਦੋਂ ਵੀ ਕਦੇ ਅਮਰੀਕਾ ਜਾਂਦੀਆਂ ਤਾਂ ਡਾਕਟਰ ਨਰਿੰਦਰ ਸਿੰਘ ਕਪਾਨੀ ਨੂੰ ਜ਼ਰੂਰ ਮਿਲਦੀਆਂ। ਇੱਕ ਵਾਰ ਜਦੋਂ ਡਾਕਟਰ ਨਰਿੰਦਰ ਸਿੰਘ ਕਪਾਨੀ ਇੰਡੀਆ ਆਏ ਹੁੰਦੇ ਆ ਤੇ ਹਾਲੇ ਪੰਡਿਤ ਨਹਿਰੂ ਜਿਉਂਦੇ ਹੁੰਦੇ ਆ ਤੇ ਇੰਡੀਆ ਦੇ ਪ੍ਰਧਾਨ ਮੰਤਰੀ ਹੁੰਦੇ ਆ, ਤਾਂ ਪੰਡਿਤ ਨਹਿਰੂ ਦਿੱਲੀ ਦੇ ਵਿੱਚ ਆਪਣੀ ਹੋਈ ਮੁਲਾਕਾਤ ਦੇ ਦੌਰਾਨ ਡਾਕਟਰ ਨਰਿੰਦਰ ਸਿੰਘ ਕਪਾਨੀ ਹੋਣਾ ਨੂੰ ਇੱਕ ਆਫਰ ਦਿੰਦੇ ਆ ਇੰਡੀਆ ਦੇ ਵਿੱਚ ਹੀ ਰਹਿ ਕੇ ਕੰਮ ਕਰਨ ਦੀ ਤੇ ਬਹੁਤ ਹੀ ਜ਼ਿਆਦਾ ਸੈਲਰੀ ਦੀ, ਤੇ ਖੁਦ ਇੱਕ ਪਰਸਨਲ ਲੈਟਰ ਲਿਖਦੇ ਆ ਆਪਣੇ ਹੱਥੀਂ ਤੇ ਉਸ ਡਿਪਾਰਟਮੈਂਟ ਨੂੰ ਭੇਜ ਦਿੰਦੇ ਆ ਇਹ ਵਾਲਾ ਹੁਕਮ ਦੇ ਕੇ। ਪਰ ਇੱਥੋਂ ਸਾਨੂੰ ਇੰਡੀਆ ਦੇ ਸਰਕਾਰੀ ਤੰਤਰ, ਸਰਕਾਰੀ ਬਾਬੂਆਂ, ਉਹਨਾਂ ਦੇ ਕੰਮ ਕਰਨ ਦਾ ਤਰੀਕਾ ਪਤਾ ਲੱਗੂਗਾ। ਪੂਰੇ ਦੋ ਮਹੀਨੇ ਡਾਕਟਰ ਨਰਿੰਦਰ ਸਿੰਘ ਕਪਾਨੀ ਉਸ ਜੌਬ ਦੀ ਵੇਟ ਕਰਦੇ ਆ। ਇੰਡੀਆ ਦਾ ਪਹਿਲਾ ਪ੍ਰਧਾਨ ਮੰਤਰੀ, ਇੱਕ ਸ਼ਕਤੀਸ਼ਾਲੀ ਪ੍ਰਧਾਨ ਮੰਤਰੀ ਜਿਹਨੂੰ ਕਿਹਾ ਜਾਂਦਾ ਵਾ, ਉਹਨਾਂ ਨੇ ਨਿੱਜੀ ਤੌਰ ਦੇ ਉੱਪਰ ਇੱਕ ਖਤ ਲਿਖਿਆ ਵਾ, ਪਰ ਇਸ ਦੇ ਬਾਵਜੂਦ ਪੂਰੇ ਦੋ ਮਹੀਨੇ ਸਰਕਾਰੀ ਬਾਬੂ ਡਾਕਟਰ ਨਰਿੰਦਰ ਸਿੰਘ ਕਪਾਨੀ ਨੂੰ ਕੋਈ ਵੀ ਰਾਹ ਸਿਰ ਨਹੀਂ ਫੜਾਉਂਦੇ ਤੇ ਸਿਰਫ ਜੌਬ ਦੇ ਥਾਂ ਦੇ ਉੱਪਰ ਟਾਲ ਮਟੋਲਾ ਕਰਦੇ ਰਹਿੰਦੇ ਆ। ਦੋ ਮਹੀਨੇ ਵੇਟ ਕਰਨ ਤੋਂ ਬਾਅਦ ਡਾਕਟਰ ਨਰਿੰਦਰ ਸਿੰਘ ਕਪਾਨੀ ਵਾਪਸ ਅਮਰੀਕਾ ਚਲੇ ਜਾਂਦੇ ਆ। ਇੱਕ ਚੀਜ਼ ਜਿਹੜੀ ਅੱਜ ਵੀ ਦੁਨੀਆ ਦੇ ਬਹੁਤ ਸਾਰੇ ਸਾਇੰਸਦਾਨਾਂ ਜਾਂ ਸਾਇੰਸ ਸਟੂਡੈਂਟਸ ਨੂੰ ਬੁਰੀ ਲੱਗਦੀ ਆ ਤੇ ਉਹਨਾਂ ਨੂੰ ਹੈਰਾਨ ਵੀ ਤੇ ਪਰੇਸ਼ਾਨ ਵੀ ਕਰਦੀ ਆ, ਉਹ ਇਹ ਹੈਗੀ ਆ ਕਿ ਪੂਰੀ ਦੁਨੀਆ ਨੂੰ ਇਹੋ ਜਿਹੀ ਟੈਕਨੋਲੋਜੀ ਦੇਣ ਵਾਲਾ ਇਨਸਾਨ, ਜਿਹਨੂੰ ਇੱਕ ਤਰ੍ਹਾਂ ਨਾਲ ਮਦਰ ਆਫ ਟੈਕਨੋਲੋਜੀ ਕਿਹਾ ਜਾ ਸਕਦਾ, ਜਿਹਦੇ ਤੋਂ ਬਿਨਾਂ ਅੱਜ ਕੋਈ ਵੀ ਕੰਮ ਕਰਨਾ ਸੰਭਵ ਹੀ ਨਹੀਂ ਹੈਗਾ, ਉਸ ਇਨਸਾਨ ਨੂੰ ਕਦੇ ਵੀ ਨੋਬਲ ਪ੍ਰਾਈਜ਼ ਨਹੀਂ ਦਿੱਤਾ ਗਿਆ। ਇੱਕ ਹੋਰ ਘਟਨਾ ਦਾ ਜ਼ਿਕਰ ਡਾਕਟਰ ਨਰਿੰਦਰ ਸਿੰਘ ਕਪਾਨੀ ਆਪਣੀ ਉਸੇ ਕਿਤਾਬ ਦੇ ਵਿੱਚ ਕਰਦੇ ਆ, ਜਿੱਥੇ ਉਹ ਲਿਖਦੇ ਆ ਕਿ ਮੈਨੂੰ ਆਪਣੀ ਜ਼ਿੰਦਗੀ ਸਿਰਫ
ਵਿੱਚ ਉਹਨਾਂ ਨੇ ਆਪਣੀ ਮਾਂ ਦੀ ਮੌਤ ਸਮੇਂ ਅੰਤਿਮ ਰਸਮਾਂ ਵਿੱਚ ਨਾ ਪਹੁੰਚ ਸਕਣ।
Billion people, going on to ten billion in the, in the not too distant future.
ਇੱਕ ਹੀ ਗਿਲਾ ਵਾ, ਉਹ ਇਹ ਹੈ ਕਿ ਮੇਰੇ ਮਾਤਾ ਜੀ ਦੇ ਦੇਹਾਂਤ ਦੇ ਉੱਪਰ ਮੈਂ ਆਖਰੀ ਵਾਰ ਉਹਨਾਂ ਦਾ ਚਿਹਰਾ ਦੇਖਣ, ਉਹਨਾਂ ਦਾ ਅੰਤਮ ਸੰਸਕਾਰ ਕਰਨ ਦੇ ਲਈ Bharat ਨਹੀਂ ਆ ਸਕਿਆ।
In the year nineteen hundred,
ਹੁਣ ਉਹਦਾ ਕਾਰਨ ਇਹ ਹੈ, ਉਹਨਾਂ ਦੇ ਮਦਰ ਦਾ ਦੇਹਾਂਤ ਹੁੰਦਾ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਦੇ ਦਿਨ, ਉਹੀ ਦਿਨ ਜਿਸ ਦਿਨ ਇੰਡੀਆ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਹੱਤਿਆ ਹੁੰਦੀ ਆ। ਚਾਰ ਦਸੰਬਰ ਦੋ ਹਜ਼ਾਰ ਵੀਹ ਦੇ ਦਿਨ ਚੁਰਾਨਵੇਂ ਸਾਲ ਦੀ ਉਮਰ ਦੇ ਵਿੱਚ ਡਾਕਟਰ ਨਰਿੰਦਰ ਸਿੰਘ ਕਪਾਨੀ ਦਾ ਦੇਹਾਂਤ ਹੁੰਦਾ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ, ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਅਮਰੀਕਾ ਦਾ ਸਭ ਤੋਂ ਵੱਡਾ ਅਖਬਾਰ ਨਿਊਯਾਰਕ ਟਾਈਮਸ ਇੱਕ ਬਹੁਤ ਹੀ ਵੱਡਾ ਲੇਖ ਛਾਪਦਾ, ਜਿਹਨੂੰ ਲਿਖਿਆ ਕਲੇ ਰਾਈਸਨ ਨੇ। ਇੰਡੀਅਨ ਗਵਰਨਮੈਂਟ ਨਰਿੰਦਰ ਸਿੰਘ ਕਪਾਨੀ ਹੁਣਾਂ ਨੂੰ ਪਦਮ ਵਿਭੂਸ਼ਣ ਦੇ ਨਾਲ ਸਨਮਾਨਿਤ ਕਰਦੀ ਆ, ਪਰ ਦੁਨੀਆ ਨੂੰ ਇੱਕ ਇਹੋ ਜਿਹੀ ਟੈਕਨੋਲੋਜੀ ਦੇਣ ਵਾਲਾ ਇਨਸਾਨ ਸ਼ਾਇਦ ਅੱਜ ਪੰਜਾਬੀਆਂ ਦੇ ਆਪਣੇ ਚੇਤਿਆਂ ਦੇ ਵਿੱਚੋਂ ਹੀ ਕਿਤੇ ਬਹੁਤ ਦੂਰ ਭੁੱਲਿਆ ਵਿਸਰਿਆ ਗਿਆ। ਤਾਂ ਇਹ ਸੀਗੀ ਕਹਾਣੀ internet ਨੂੰ ਜਨਮ ਦੇਣ ਵਾਲੇ ਇੱਕ ਇਨਸਾਨ ਦੀ। ਨਾ ਸਿਰਫ internet ਨੂੰ, ਅੱਜ ਦੀ ਟੈਕਨੋਲੋਜੀ ਜਿੰਨੀ ਵੀ ਹੈਗੀ ਆ ਉਹ ਸਾਰੀ ਸਟਾਰਟ ਹੁੰਦੀ ਆ ਫਾਈਬਰ ਆਪਟਿਕਸ ਤੋਂ, ਤੇ ਜਿਹਦੀ ਸ਼ੁਰੂਆਤ ਕੀਤੀ ਆ ਮੋਗੇ ਦੀ ਧਰਤੀ ਤੇ ਜਨਮ ਲੈਣ ਵਾਲੇ ਇੱਕ ਮਹਾਨ ਸਾਇੰਸਦਾਨ ਤੋਂ। ਅੱਜ ਦੇ ਵੀਡੀਓ ਵਿੱਚ ਸਿਰਫ ਇੰਨਾ ਹੀ। ਮੈਂ ਹੁਣ ਤੁਹਾਨੂੰ ਕੱਲ੍ਹ ਫੇਰ ਮਿਲੂੰਗਾ ਕਿਸੇ ਹੋਰ ਕਹਾਣੀ ਦੇ ਨਾਲ।